ਘਰ ਦੇ ਹਾਲਾਤ ਤੁਹਾਨੂੰ ਸਾਂਝੀ ਕਰਾਂਗੇ, ਜਿਸ ਪਰਿਵਾਰ ਦਾ ਰਾਤ ਸੁੱਤਿਆ ਪਿਆ ਜਿਹੜਾ ਕਿ ਲੱਖਾਂ ਦਾ ਨੁਕਸਾਨ ਹੋ ਗਿਆ। ਪਤਾ ਲੱਗਾ ਪਰਿਵਾਰ ਨੂੰ ਡੇਢ ਦਾ ਦੋ ਵਜੇ ਦਾ ਸਮਾਂ ਸੀ ਜਦੋਂ ਭਿਆਨਕ ਅੱਗ ਲੱਗ ਜਾਂਦੀ ਆ।
ਤੇ ਮੈਂ ਅਚਾਨਕ ਉੱਠਿਆ ਵਾਂ, ਕਮਰੇ 'ਚ ਜਾ ਕੇ ਦੇਖਿਆ ਤੇ ਇੱਕ ਸਾਈਡ 'ਤੇ ਇੱਕ ਇੱਕਦਮ ਹੀ ਅੱਗ ਦਾ ਭੰਬਲ ਮਚਿਆ ਹੋਇਆ। ਤੇ ਮੈਂ ਉਹਨੂੰ ਬੁਝਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਾਣੀ ਪਾਇਆ, ਥੋੜ੍ਹਾ ਥੋੜ੍ਹਾ ਸਮਾਨ ਸੁੱਟਿਆ ਉੱਪਰ, ਲੀਰਾਂ ਲੂਰਾਂ ਸੁੱਟੀਆਂ ਉੱਪਰ ਕਿ ਬਚ ਬਚ ਬੁੱਝ ਜਾਏ, ਬੁੱਝ ਜਾਏ ਕਿਸੇ ਤਰੀਕੇ, ਪਰ ਉਹ ਅੱਗ ਵੱਧਦੀ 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 ਇੰਨੀ ਵੱਧ ਗਈ ਕਿ ਕੰਟਰੋਲ ਤੋਂ ਬਾਹਰ ਹੋ ਗਈ।
ਪਤਾ ਨਹੀਂ ਕੀ ਹੋਣਾ ਸੀ, ਇਹ ਤਾਂ ਰੱਬ ਨੂੰ ਹੀ ਪਤਾ ਹੈ। ਕੀ ਪਤਾ ਅਸੀਂ ਦਿਨ ਦੇਖਣਾ ਹੀ ਨਹੀਂ ਸੀ, ਕੀ ਪਤਾ ਇਹ ਦੁਨੀਆ 'ਚ ਹੋਣਾ ਸਾਨੂੰ ਵੀ ਨਹੀਂ ਪਤਾ ਸੀ। ਅਸੀਂ ਮਰ ਗਏ ਹਾਂ, ਕਿੰਨੇ ਆਉਣਾ ਕਿੰਨੇ ਨਹੀਂ ਆਉਣਾ, ਠੀਕ ਹੈ ਨਾ। ਲੋਕੀ ਕਹਿਣਗੇ ਕਿ ਸਾਡਾ ਸਮਾਨ ਸੜ ਗਿਆ ਵਾ, ਸੂਟ ਸੜ ਗਏ ਆ, ਠੀਕ ਹੈ ਨਾ। ਜੇ ਕੱਲ੍ਹ ਨੂੰ ਅਸੀਂ ਰਵਾਂਗੇ ਨਹੀਂ ਤਾਂ ਉਹ ਕਿੱਥੋਂ ਲੈਣਗੇ ਸੂਟ?
ਕਿਸੇ ਕਸਟਮਰ ਦਾ ਫੋਨ ਆਇਆ, ਭਾਈ ਸਾਡੇ ਸੂਟਾਂ ਦਾ ਕੀ ਬਣਿਆ ਵਾ, ਫਿਰ ਲੋਕਾਂ ਨੂੰ ਕੀ ਜਵਾਬ ਦੋਗੇ?
ਲੋਕਾਂ ਵਾਸਤੇ ਇਸ ਸਮੇਂ ਕੋਈ ਜਵਾਬ ਨਹੀਂ ਗਾ, ਕਿਉਂਕਿ ਮੈਨੂੰ ਖੁਦ ਸਮਝ ਨਹੀਂ ਆ ਰਿਹਾ ਮੈਂ ਕੀ ਕਰਾਂ ਕੀ ਨਾ ਕਰਾਂ। ਸੂਟ ਜਿਹੜੇ ਸੜੇ ਨੇ, ਘੱਟੋ ਘੱਟ ਚਾਲੀ ਤੋਂ ਪੰਜਾਹ ਸੂਟ ਹੈਗੇ ਨੇ ਜਿਹੜੇ ਜਿਹੜੇ ਮੇਰੇ ਕੋਲ ਬੁਕਿੰਗ ਹੋਏ ਸੀ ਮੈਰਿਜਾਂ ਵਗੈਰਾ ਦੇ, ਸਾਰੇ ਸੜ ਕੇ ਸੁਆਹ ਹੋ ਗਏ ਨੇ, ਮਿੱਟੀ ਹੋ ਗਏ ਅੰਦਰ।
ਕਲੇਜਾ ਮੂੰਹ ਨੂੰ ਆਉਂਦਾ ਪਿਆ। ਸਾਡੇ ਬੱਚਿਆਂ ਨੂੰ ਕੁਝ ਹੋ ਜਾਂਦਾ ਤੇ ਅਸੀਂ ਕੀ ਲੈ ਲੈਣਾ ਸੀ? ਸਾਡੇ ਤੇ ਬੱਚੇ ਹੀ ਇਹ ਨੇ।
ਮੇਰੇ ਪਾਪਾ ਬਹੁਤ ਮਿਹਨਤ ਕਰਦੇ ਸਾਡੇ ਵਾਸਤੇ, ਸਾਡੇ ਪੜ੍ਹਾਈ ਵਾਸਤੇ ਬਹੁਤ ਮਿਹਨਤ ਕਰਦੇ ਕਿ ਆਪਾਂ ਆਪਣੇ ਆਪ ਪੈਰਾਂ 'ਤੇ ਸਟੈਂਡ ਹੋ ਜਾਈਏ।
ਬੱਚੇ ਚੁੱਕ ਕੇ ਸਾਰੇ ਬਾਹਰ ਨੂੰ ਭੱਜੇ ਤੇ ਮੈਂ ਇਹਨਾਂ ਦਾ ਸਮਾਨ ਨਿਕਾਲ ਰਹੀ ਸੀ। ਮੈਂ ਮੇਰਾ ਖੁਦ ਪੈਰ ਸੋਫੇ ਦੇ ਨਾਲ ਅੜ ਗਿਆ, ਮੈਂ ਡਿੱਗ ਗਈ ਉੱਥੇ। ਮੈਨੂੰ ਨਹੀਂ ਪਤਾ ਸੀ ਕਿ ਮੈਂ ਉੱਠ ਪਾਣਾ ਕਿ ਨਹੀਂ। ਮੇਰੇ ਹਸਬੰਡ ਨੇ ਮੈਨੂੰ ਚੁੱਕਿਆ, ਇਹਨਾਂ ਨੂੰ ਮੈਂ ਕਿਹਾ ਛੱਡ ਦੋ, ਮੈਂ ਆਇਆ। ਕਹਿੰਦੇ ਨਹੀਂ, ਅੱਗ ਬਾਹਰ ਨੂੰ ਆ ਰਹੀ ਹੈ, ਤੂੰ ਆ ਅੰਦਰ, ਬਾਹਰ ਨੂੰ ਨਿਕਲ ਜਾ। ਮੈਂ ਕਿਹਾ ਨਹੀਂ, ਮੈंने ਨਹੀਂ ਨਿਕਲਣਾ। ਇਹਨਾਂ ਨੇ ਮੈਨੂੰ ਛੱਡਿਆ ਹੀ ਨਹੀਂ।
ਰਾਤ ਨੂੰ ਮੈਂ ਇੱਕ ਉਸ ਨਾਲ ਦੇ ਕਮਰੇ ਕੰਮ ਕਰਦਾ, ਉਹਦੇ ਨਾਲ ਦੇ ਕਮਰੇ 'ਚ ਰਾਤੀ ਆਪਾਂ ਸੌਂਦੇ ਹਾਂ। ਅਤੇ ਉਹ ਵੀ ਅਚਾਨਕ ਸਵੇਰ ਦੀ ਥਕਾਵਟ ਕਾਫੀ ਹੋਈ ਸੀ, ਜਦੋਂ ਨੀਂਦ ਆ ਗਈ ਗੂੜ੍ਹੀ 'ਤੇ ਸੋ ਗਏ। ਅਚਾਨਕ ਮੇਰਾ ਛੋਟਾ ਬੇਟਾ ਹੈ, ਉਹਨੇ ਉਠਾਇਆ ਮੈਨੂੰ ਕਿ ਪਾਪਾ ਮੈਂ ਸੁਸੂ ਜਾਣਾ, ਸੁਸੂ ਕਰਵਾ ਦਿਓ। ਸੁਸੂ ਦੇ ਨਾਲ ਸੁਣ ਕੇ ਮੰਮਾ ਵੀ ਉੱਠ ਕੇ ਇੱਕਦਮ ਹੀ ਬੇਟੇ ਨੇ ਸੁਸੂ ਕਰਨ ਜਾਣਾ ਵਾ, ਅਤੇ ਉਹਦੇ ਉਹਨਾਂ ਨੇ ਉੱਠ ਕੇ ਦੇਖਿਆ ਕਿ ਇੱਕਦਮ ਅੱਗ ਦੇ ਭੰਬਲ ਮਚੇ ਹੋਏ ਨੇ।
ਮੈਨੂੰ ਇਹ ਦੱਸੋ ਵੀ ਜਿੱਦਾਂ ਇਹ ਧੱਕਾ ਲੱਗ ਗਿਆ ਵਾ, ਕੀ ਲੱਗਦਾ ਤੁਸੀਂ ਹੁਣ ਉੱਠ ਪਾਓਗੇ? ਕੀ ਲੱਗਦਾ ਕਸਟਮਰ ਦੇ ਜਿਹੜੇ ਸੂਟ ਨੇ ਜਾਂ ਭਰਪਾਈ ਜਾਂ ਕਿਸੇ ਤਰ੍ਹਾਂ ਦੀ, ਕੀ ਕਹਿਣਾ ਚਾਹੋਗੇ ਤੇ
ਬਿਲਕੁਲ ਜੀ, ਮੈਂ ਕੁਛ ਨਹੀਂ ਕਰ ਸਕਦਾ ਕਿਉਂਕਿ ਨਵਾਂ ਨਵਾਂ ਕੰਮ ਚਾਲੂ ਹੋਇਆ ਸੀ, ਇਹ ਪੰਦਰਾਂ ਵੀਹ ਦਿਨ ਹੋਏ ਕੰਮ ਚਾਲੂ ਹੋਏ ਨੂੰ, ਅਤੇ ਮੈਨੂੰ ਸੀ ਕਿ ਮੈਂ ਇਹ ਕਰਨਾ, ਉਹ ਕਰਨਾ, ਇਹ ਕਰਨਾ, ਪਰ ਜੇ ਉਹ ਹਾਲਾਤ ਮੇਰੇ ਬਣ ਗਏ ਨੇ ਇਸ ਟਾਈਮ, ਮੈਂ ਕੁਛ ਵੀ ਨਹੀਂ ਕਰ ਪਾਵਾਂਗਾ। ਅਤੇ ਜੇ ਕਿਸੇ ਦਾ ਭਰਪਾਈ ਨੁਕਸਾਨ ਵੀ ਮੈਂ ਨਹੀਂ ਭਰ ਪਾਵਾਂਗਾ।
ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਬ੍ਰਹਮਚਾਰੀ ਗਲੀ ਗਰਵਾਲ ਗੇਟ ਦੀ ਆ। ਤੁਸੀਂ ਉਸ ਉਸ ਘਰ ਦੇ ਹਾਲਾਤ ਤੁਹਾਨੂੰ ਸਾਂਝੀ ਕਰਾਂਗੇ, ਜਿਸ ਪਰਿਵਾਰ ਦਾ ਰਾਤ ਸੁੱਤਿਆ ਪਿਆ ਜਿਹੜਾ ਕਿ ਲੱਖਾਂ ਦਾ ਨੁਕਸਾਨ ਹੋ ਗਿਆ। ਜੇ ਅਸੀਂ ਗੱਲ ਕਰ ਰਹੇ ਹਾਂ ਉਸ ਨੌਜਵਾਨ ਦੀ, ਜਿਹੜਾ ਕਿ ਆਪਣੇ ਪਰਿਵਾਰ ਦੇ ਨਾਲ ਮਿਹਨਤ ਕਰਕੇ ਬੁਟੀਕ ਦਾ ਕੰਮ ਕਰਦਾ ਸੀ ਅਤੇ ਲੋਕਾਂ ਦੇ ਜਿਹੜੇ ਸੂਟ ਸਟਿਚਿੰਗ ਹੋਣ ਵਾਲੇ ਸੀ, ਉਹ ਆਪਣੇ ਘਰ ਵਿੱਚ ਹੀ ਕੰਮ ਕਰਦਾ ਸੀ। ਪਰ ਇੱਕ ਰਾਤ ਜਦੋਂ ਕਿ ਕੱਲ੍ਹ ਰਾਤ ਖਾਸ ਕਰਕੇ ਜਦੋਂ ਪਤਾ ਲੱਗਾ ਪਰਿਵਾਰ ਨੂੰ, ਡੇਢ ਦਾ ਦੋ ਵਜੇ ਸਮਾਂ ਸੀ ਜਦੋਂ ਭਿਆਨਕ ਅੱਗ ਲੱਗ ਜਾਂਦੀ ਆ। ਪਰ ਅੱਗ ਲੱਗਣ ਦਾ ਕੋਈ ਕਾਰਨ ਨਹੀਂ ਲੱਗਾ ਪਤਾ, ਪਰ ਘਰ ਦਾ ਨੁਕਸਾਨ ਜਾਂ ਕਹਿ ਲਈਏ ਘਰ ਦਾ ਸਮਾਨ ਸਾਰਾ ਸੜ ਕੇ ਜਿਹੜਾ ਸਵਾਹ ਹੋ ਗਿਆ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਘਰ ਦੀਆਂ ਜਿਹੜਾ ਸਮਾਨ ਸੀ, ਘਰ ਦਾ ਜਿਹੜਾ ਸੂਟ ਲੋਕਾਂ ਦੇ ਸਟਿਚ ਹੋਣ ਵਾਸਤੇ ਆਏ ਸੀ, ਨਵੇਂ ਵਿਆਹੇ ਸ- ਸੂਟ ਸੀ, ਸਾਰੇ ਜਿਹੜੇ ਨੇ ਉਹ ਸੜ ਕੇ ਸਵਾਹ ਹੋ ਗਏ ਨੇ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਅ, ਵੀਰ ਜੀ, ਕੀ ਨਾਮ ਜੀ ਤੁਹਾਡਾ?
ਅਜੇ ਕੁਮਾਰ ਜੀ।
ਅਜੇ ਕੁਮਾਰ ਜੀ, ਇਹ ਘਟਨਾ ਜਿਹੜੀ ਵਾਪਰੀ ਆ, ਅੱਗ ਲੱਗੀ ਕਦੋਂ ਆ ਤੇ ਤੁਹਾਨੂੰ ਕਦੋਂ ਪਤਾ ਲੱਗਾ ਵੀ ਏਡੀ ਭਿਆਨਕ ਅੱਗ ਲੱਗੀ ਆ, ਜਿਹੜਾ ਕਿ ਘਰ ਦਾ ਸਾਰਾ ਸਮਾਨ ਜਿਹੜਾ ਸੜ ਕੇ ਸਵਾਹ ਹੋ ਗਿਆ?
ਇਹ ਘਟਨਾ ਰਾਤ ਇੱਕ ਵਜੇ ਦੀ ਹੈਗੀ ਜੀ। ਅਸੀਂ ਸਾਢੇ ਬਾਰਾਂ ਵਜੇ ਸੁੱਤੇ ਹਾਂ ਅਤੇ ਦਸ ਪੰਦਰਾਂ ਮਿੰਟ ਬਾਅਦ ਮੇਰੇ ਬੇਟੇ ਨੂੰ ਮੇਰੇ ਬੇਟੇ ਨੇ ਮੈਨੂੰ ਉਠਾ ਤਾ, ਕਹਿੰਦੇ ਸੁਸੂ ਆਇਆ, ਅਤੇ ਮੈਂ ਉੱਠ ਕੇ ਬੈਠਾ ਅਤੇ ਨਾਲੇ ਮੇਰੀ ਵਾਈਫ ਵੀ ਉੱਠ ਗਏ ਨੇ ਅਤੇ ਮੈਨੂੰ ਵੀ ਇੱਕਦਮ ਉੱਠ ਕੇ ਕਹਿਣ ਲੱਗੇ ਅੰਦਰ ਲਾਈ ਕਮਰੇ 'ਚ ਕੋਈ ਲਾਈਟ ਨਹੀਂ ਆਉਂਦੀ ਪਈ ਹੈ, ਤੁਸੀਂ ਕੋਈ ਲਾਈਟ ਜਗਾਈ ਹੈ ਕਮਰੇ 'ਚ? ਮੈਂ ਨਹੀਂ, ਕੋਈ ਲਾਈਟ ਨਹੀਂ ਜਗਾਈ। ਅਤੇ ਕਹਿੰਦੇ ਵੀ ਉੱਠ ਕੇ ਦੇਖੋ ਲਾਈਟ ਕਮਰੇ 'ਚ ਆਉਂਦੀ ਪਈ ਹੈ। ਅਤੇ ਮੈਂ ਅਚਾਨਕ ਉੱਠਿਆ ਵਾਂ, ਕਮਰੇ 'ਚ ਜਾ ਕੇ ਦੇਖਿਆ ਤਾਂ ਇੱਕ ਸਾਈਡ 'ਤੇ ਇੱਕ ਇੱਕਦਮ ਹੀ ਅੱਗ ਦਾ ਭੰਬਲ ਮਚਿਆ ਹੋਇਆ। ਅਤੇ ਮੈਂ ਉਹਨੂੰ ਬੁਝਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਾਣੀ ਪਾਇਆ, ਥੋੜ੍ਹਾ ਥੋੜ੍ਹਾ ਸਮਾਨ ਸੁੱਟਿਆ ਉੱਪਰ, ਲੀਰਾਂ ਲੂਰਾਂ ਸੁੱਟੀਆਂ ਉੱਪਰ ਕਿ ਬਚ ਬਚ ਬੁੱਝ ਜਾਏ ਬੁੱਝ ਜਾਏ ਕਿਸੇ ਤਰੀਕੇ, ਪਰ ਉਹ ਅੱਗ ਵੱਧਦੀ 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 ਇੰਨੀ ਵੱਧ ਗਈ ਕਿ ਕੰਟਰੋਲ ਤੋਂ ਬਾਹਰ ਹੋ ਗਈ।
ਮੈਨੂੰ ਇਸ ਤੋਂ ਅਜੇ ਕੁਮਾਰ ਜੀ, ਅੱਗ ਲੱਗਣ ਦਾ ਕੋਈ ਕਾਰਨ ਦਾ ਪਤਾ ਲੱਗਾ ਵਾ, ਕਿਸ ਤਰ੍ਹਾਂ ਅੱਗ ਲੱਗੀ ਆ? ਤੇ ਤੁਸੀਂ ਕੰਮ ਕੀ ਕਰਦੇ ਹੋ, ਦਰਸ਼ਕਾਂ ਨੂੰ ਵੀ ਸਾਂਝੀ ਕਰਦੇ ਹੋ, ਕਿੰਨਾ ਕੁ ਤੁਹਾਡਾ ਜਿਹੜਾ ਨੁਕਸਾਨ ਹੋ ਚੁੱਕਿਆ ਵਾ? ਜਿਹੜੇ ਅਸੀਂ ਦੇਖਿਆ ਕੱਪੜੇ ਅੰਦਰ ਕਾਫੀ ਪਏ ਸੀ, ਇਹ ਜਿਹੜੇ ਆਮ ਕਸਟਮਰ ਨੇ ਉਹਨਾਂ ਦੇ ਕੱਪੜੇ ਸੀ, ਕੰਮ ਕੀ ਕਰਦੇ ਹੋ ਤੁਸੀਂ?
ਮੇਰਾ ਲੇਡੀਜ਼ ਟੇਲਰ ਦਾ ਕੰਮ ਹੈ ਜੀ, ਮੇਰਾ ਬੁਟੀਕ ਲਾਈਨ ਦਾ ਕੰਮ ਹੈਗਾ ਸਾਰਾ, ਅਤੇ ਮੇਰੇ ਕੋਲ ਕਸਟਮਰ ਵਗੈਰਾ ਸਾਰੇ, ਮਤਲਬ ਲੇਡੀਜ਼ ਕਸਟਮਰ ਮੇਰਾ ਸਾਰਾ ਕੰਮ ਮੈਂ ਕਰਦਾ ਵਾਂ ਅਤੇ ਇਸੇ ਇਸੇ ਕੰਮ ਦੇ ਸਿਰ 'ਤੇ ਮੇਰਾ ਸਾਰਾ ਖਰਚ, ਰੋਜੀ ਰੋਟੀ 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 ਮੇਰੀ ਚੱਲਦੀ ਹੈ, ਸਾਰਾ ਖਰਚਾ ਮੈਂ ਇਸੇ ਕੰਮ 'ਤੇ ਮੇਰਾ ਚੱਲਦਾ ਵਾ। ਅਤੇ ਇਹਦੇ ਇਸ ਕੰਮ ਦੇ ਵਿੱਚ ਮੇਰਾ ਚੱਲਦੇ ਹੋਏ ਸਾਰਾ ਨੁਕ ਜਾਨੀ ਮਾਨੀ ਜੋ ਨੁਕਸਾਨ ਹੋਇਆ ਵਾ, ਉਹਦੇ ਕਰਕੇ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਜੋ ਕਿ ਮੈਂ ਭਰਪਾਈ ਵੀ ਕਰਨਾ ਬੜਾ ਮੇਰੇ ਵਾਸਤੇ ਮੁਸ਼ਕਿਲ ਹੈ।
ਮੈਨੂੰ ਇਸ ਤੋਂ ਵੀ ਅਜੇ ਕੁਮਾਰ ਜੀ, ਜਿਹੜੇ ਸੂਟ ਸੀ ਇਹ ਜ਼ਿਆਦਾਤਰ ਕਸਟਮਰ ਦੇ ਸੀ। ਅਸੀਂ ਦੇਖਿਆ ਵੀ ਹੁਣ ਵਿਆਹ ਸ਼ਾਦੀ ਦਾ ਸੀਜ਼ਨ ਆ, ਜਿਹੜੇ ਤੁਹਾਨੂੰ ਕਸਟਮਰ ਨੇ ਸੂਟ ਦਿੱਤੇ ਸੀ ਬੜੇ ਮਹਿੰਗੇ ਮਹਿੰਗੇ ਸੂਟ ਹੋਣਗੇ, ਕੋਈ ਪੰਜ ਹਜ਼ਾਰ ਤੋਂ ਦਸ ਹਜ਼ਾਰ ਦੇ ਵਿੱਚ। ਕਿੰਨੇ ਕੁ ਸੂਟਾਂ ਦਾ ਨੁਕਸਾਨ ਹੋ ਗਿਆ ਵਾ ਜਦੋਂ ਦੇ ਅੱਗ ਲੱਗੀ ਆ? ਉਸ ਤੋਂ ਬਾਅਦ ਤੁਹਾਨੂੰ ਕਦੀ ਕਿਸੇ ਕਸਟਮਰ ਦਾ ਫੋਨ ਆਇਆ, ਭਾਈ ਸਾਡੇ ਸੂਟਾਂ ਦਾ ਕੀ ਬਣਿਆ ਵਾ? ਫਿਰ ਲੋਕਾਂ ਨੂੰ ਕੀ ਜਵਾਬ ਦੋਗੇ?
ਲੋਕਾਂ ਵਾਸਤੇ ਇਸ ਟਾਈਮ ਮੇਰੇ ਕੋਲ ਕੋਈ ਜਵਾਬ ਨਹੀਂ ਗਾ, ਕਿਉਂਕਿ ਮੈਨੂੰ ਖੁਦ ਸਮਝ ਨਹੀਂ ਆ ਰਿਹਾ ਮੈਂ ਕੀ ਕਰਾਂ ਕੀ ਨਾ ਕਰਾਂ। ਸੂਟ ਜਿਹੜੇ ਸੜੇ ਨੇ ਘੱਟੋ ਘੱਟ ਚਾਲੀ ਤੋਂ ਪੰਜਾਹ ਸੂਟ ਹੈਗੇ ਨੇ ਜਿਹੜੇ ਜਿਹੜੇ ਮੇਰੇ ਕੋਲ ਬੁਕਿੰਗ ਹੋਏ ਸੀ ਮੈਰਿਜਾਂ ਵਗੈਰਾ ਦੇ, ਸਾਰੇ ਸੜ ਕੇ ਸੁਆਹ ਹੋ ਗਏ ਨੇ, ਮਿੱਟੀ ਹੋ ਗਏ ਅੰਦਰ, ਜਿਹਨਾਂ ਦਾ ਕੋਈ ਸ- ਸਬੂਤ ਕੋਈ ਨਹੀਂ ਹੈਗਾ ਕਿ ਸੂਟ ਹੈਗੇ ਕਿੱਥੇ ਨੇ, ਕਿੱਥੇ ਗਏ, ਕਿੱਥੇ ਨਹੀਂ ਗਏ। ਕੁਛ ਵੀ ਨਹੀਂ ਮੈਨੂੰ ਮਿਲ ਕੁਛ ਵੀ ਮਿਲ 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 ਰਿਹਾ ਮੈਨੂੰ, ਅਤੇ ਨਾ ਹੀ ਮੇਰਾ ਦਿਮਾਗ ਕੰਮ ਕਰ ਰਿਹਾ ਮੈਂ ਕੀ ਕਰਾਂ ਅਤੇ ਕੀ ਨਾ ਕਰਾਂ ਅਤੇ ਕੀ ਜਵਾਬ ਦੇਵਾਂ ਕਿਸੇ ਨੂੰ।
ਮੈਨੂੰ ਇਸ ਤੋਂ ਵੀ ਜਦੋਂ ਅੱਗ ਲੱਗੀ ਸੀ ਉਦੋਂ ਤੁਸੀਂ ਸਾਰਾ ਪਰਿਵਾਰ ਕਿੱਥੇ ਸੀ? ਥੱਲੇ ਸੋ ਰਹੇ ਸੀ ਕਿ ਜਾਂ ਤੁਸੀਂ ਇੱਕ ਨਾਲ ਦੇ ਕਮਰੇ 'ਚ ਸੁੱਤੇ ਸੀ? ਤੁਹਾਨੂੰ ਫਿਰ ਕਦੋਂ ਪਤਾ ਲੱਗਾ ਵੀ ਅੱਗ ਇੰਨੀ ਭਿਆਨਕ ਹੋ ਗਈ ਆ, ਜਿਹੜੇ ਕਿ ਭਾਂਬੜ ਮੱਚ ਗਏ ਨੇ? ਅਸੀਂ ਦੇਖਿਆ ਘਰ ਦਾ ਜਿਹੜਾ ਸਮਾਨ ਆ, ਜਿਹੜੇ ਸੂਟ ਸੀ ਕਸਟਮਰ ਦੇ, ਮਸ਼ੀਨਾਂ ਤੱਕ ਅਸੀਂ ਦੇਖਿਆ, ਅਲਮਾਰੀ ਕੱਪੜੇ ਪਏ ਸੀ, ਉਹ ਵੀ ਜਿਹੜਾ ਸੜ ਕੇ ਸਾਰਾ ਸਵਾਹ ਹੋ ਗਏ ਨੇ।
ਜਦੋਂ ਸ ਅਸੀਂ ਨਾਲ ਦੇ ਕਮਰੇ 'ਚ ਸੌਂਦੇ ਹਾਂ ਆਪਣੇ ਰਾਤ ਨੂੰ, ਮੈਂ ਇੱਕ ਉਸ ਨਾਲ ਦੇ ਕਮਰੇ 'ਚ ਕੰਮ ਕਰਦਾ, ਉਹਦੇ ਨਾਲ ਦੇ ਕਮਰੇ 'ਚ ਰਾਤੀ ਆਪਾਂ ਸੌਂਦੇ ਹਾਂ, ਅਤੇ ਉਹ ਵੀ ਅਚਾਨਕ ਸਵੇਰ ਦੀ ਥਕਾਵਟ ਕਾਫੀ ਹੋਈ ਸੀ, ਜਦੋਂ ਨੀਂਦ ਆ ਗਈ ਗੂੜੀ ਤੇ ਸੋ ਗਏ। ਅਚਾਨਕ ਮੇਰਾ ਛੋਟਾ ਬੇਟਾ ਹੈ, ਉਹਨੇ ਉਠਾਇਆ ਮੈਨੂੰ ਕਿ ਪਾਪਾ ਮੈਂ ਸੁਸੂ ਜਾਣਾ, ਸੁਸੂ ਕਰਵਾ ਦਿਓ। ਸੁਸੂ ਦੇ ਨਾਲ ਸੁਣ ਕੇ ਮੰਮਾ ਵੀ ਉੱਠ ਕੇ ਇੱਕਦਮ ਹੀ ਬੇਟੇ ਨੇ ਸੁਸੂ ਕਰਨ ਜਾਣਾ ਵਾ, ਤੇ ਉਹਨੇ ਉਹਨਾਂ ਨੇ ਉੱਠ ਕੇ ਦੇਖਿਆ ਕਿ ਇੱਕਦਮ ਅੱਗ ਦੇ ਭੰਬਲ ਮੱਚੇ ਹੋਏ ਨੇ। ਤੇ ਮੈਂ ਥੋੜ੍ਹੀ ਲਾਟ ਨਹੀਂ ਆਈ ਪਹਿਲਾਂ ਉਹਨਾਂ ਨੂੰ, ਤੇ ਮੈਨੂੰ ਲੱਗਾ ਕਿ ਕੋਈ ਲਾਈਟ ਵਗੈਰਾ ਜਗਦੀ। ਮੈਂ ਉੱਠ ਕੇ ਦੇਖਿਆ ਤੇ ਅੰਦਰ ਦੇਖਿਆ ਤੇ ਇੱਕਦਮ ਅੱਗ ਅੱਗ ਦੇ ਭੰਬਲ ਮੱਚੇ ਹੋਏ ਸੀ। ਜਿਹੜੀ ਅੱਗ ਮੈਂ ਬੁਝਾਉਣ ਦੀ ਕੋਸ਼ਿਸ਼ ਕੀਤੀ ਪਰ ਮੇਰੇ ਕੋਲ ਬੁਝੀ ਨਹੀਂ। ਉਹ ਕੰਮ ਵੱਧਦਾ ਵੱਧਦਾ ਇੰਨਾ ਵੱਧ ਗਿਆ ਕਿ ਮੇਰੇ ਕੰਟਰੋਲ ਤੋਂ ਬਾਹਰ ਹੋ ਗਈ ਤੇ ਮੇਰਾ
ਅਜੇ ਕੁਮਾਰ ਜੀ, ਅਸੀਂ ਦੇਖਿਆ ਜਿਸ ਤਰ੍ਹਾਂ ਤੁਸੀਂ ਕੰਮ ਕਰਦੇ ਹੋ, ਪਰਿਵਾਰ ਦਾ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਹੋ, ਅਸੀਂ ਦੇਖਿਆ ਤੁਹਾਡੀਆਂ ਦੋ ਬੇਟੀਆਂ ਨੇ, ਇੱਕ ਬੇਟਾ ਨੇ, ਤੇ ਘਰ 'ਚ ਤੁਸੀਂ ਇਕੱਲੇ ਕਮਾਉਣ ਵਾਲੇ ਹੋ। ਬੜੇ ਲੰਮੇ ਸਮੇਂ ਤੋਂ ਜਿਹੜਾ ਅਸੀਂ ਘਰ ਦੇਖ ਰਹੇ ਹਾਂ, ਇਹ ਵੀ ਤੁਹਾਡੇ ਪਿਤਾ ਜੀ ਨੇ ਘਰ ਬਣਾ ਕੇ ਦਿੱਤਾ। ਤੁਹਾਡੇ ਵੱਲੋਂ ਤੁਸੀਂ ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਅੱਜਕੱਲ੍ਹ ਜ਼ਮਾਨਾ ਮਹਿੰਗਾਈ ਦਾ, ਇਕੱਲਾ ਰੋਟੀ ਮਸਾਂ ਚੱਲਦੀ ਆ।
ਖਰਚਾ ਪੂਰਾ ਖਰਚਾ ਪੂਰਾ ਹੁੰਦਾ ਬਸ। ਵੇਖੋ, ਮੈਂ ਆਪਣੇ ਘਰ ਦਾ ਪਰਿਵਾਰ ਦਾ ਖਰਚਾ ਮੈਂ ਪੂਰਾ ਕਰਦਾ ਪਿਆ ਵਾਂ, ਬਾਕੀ ਘਰ ਨੂੰ ਰਿਪੇਅਰ ਕਰਾਉਣ ਦਾ ਜਾਂ ਘਰ ਨੂੰ ਸੈਟਿੰਗ ਕਰਨ ਦਾ, ਕੁਛ ਵੀ ਕਰਨ ਦਾ ਮੇਰੇ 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 ਹੱਥ 'ਚ ਇਹ ਹੁਨਰ ਨਹੀਂ ਹੈਗਾ ਕੁਛ ਵੀ ਇਹ। ਸਿਰਫ ਮੈਂ ਆਪਣਾ ਘਰ ਦਾ ਖਰਚਾ ਪੂਰਾ ਕਰ ਸਕਦਾ ਬਸ।
ਮੈਨੂੰ ਇਸ ਵੀ ਜਿੱਦਾਂ ਇਹ ਧੱਕਾ ਲੱਗ ਗਿਆ ਵਾ, ਕੀ ਲੱਗਦਾ ਤੁਸੀਂ ਹੁਣ ਉੱਠ ਪਾਓਗੇ? ਕਿ ਲੱਗਦਾ ਕਸਟਮਰ ਦੇ ਜਿਹੜੇ ਸੂਟ ਨੇ ਜਾਂ ਭਰਪਾਈ ਜਾਂ ਕਿਸੇ ਤਰ੍ਹਾਂ ਦੀ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਮੈਂ ਕੁਛ ਨਹੀਂ ਕਰ ਸਕਦਾ ਕਿਉਂਕਿ ਨਵਾਂ ਨਵਾਂ ਕੰਮ ਚਾਲੂ ਹੋਇਆ ਸੀ, ਇਹ ਪੰਦਰਾਂ ਵੀਹ ਦਿਨ ਹੋਏ ਕੰਮ ਚਾਲੂ ਹੋਏ ਨੂੰ, ਤੇ ਮੈਨੂੰ ਸੀ ਕਿ ਮੈਂ ਇਹ ਕਰਨਾ, ਉਹ ਕਰਨਾ, ਇਹ ਕਰਨਾ, ਪਰ ਜੇ ਉਹ ਹਾਲਾਤ ਮੇਰੇ ਬਣ ਗਏ ਨੇ ਇਸ ਟਾਈਮ, ਮੈਂ ਕੁਛ ਵੀ ਨਹੀਂ ਕਰ ਪਾਵਾਂਗਾ ਤੇ ਜੇ ਕਿਸੇ ਦਾ ਭਰਪਾਈ ਨੁਕਸਾਨ ਵੀ ਮੈਂ ਨਹੀਂ ਭਰ ਪਾਵਾਂਗਾ। ਸਿਰਫ ਮੈਂ
ਮੈਨੂੰ ਇਸ ਤੋਂ ਵੀ ਅਜੇ ਕੁਮਾਰ ਜੀ, ਜਦੋਂ ਸੀਜ਼ਨ ਆਇਆ ਸੀ ਤੇ ਮੈਨੂੰ ਇਸ ਤੋਂ ਕਿੰਨੇ ਕੁ ਮਨ 'ਚ ਚਾਅ ਸੀ ਵੀ ਸੀਜ਼ਨ ਆ ਗਿਆ ਵਾ, ਪੈਸੇ ਚਾਰ ਕਮਾ ਲਾਂਗੇ, ਬੱਚਿਆਂ ਦੀ ਪੜ੍ਹਾਈ ਵਾਸਤੇ ਜਾਂ ਬੱਚਿਆਂ ਦੇ ਕਿਤੇ ਹੋਰ ਖਰਚੇ ਵਾਸਤੇ ਪੈਸੇ ਵਰਤੇ ਜਾਣਗੇ। ਤੇ ਮੈਨੂੰ ਇਸ ਤੋਂ ਵੀ ਸਾਲ ਦੇ ਵਿੱਚ ਕਿੰਨਾ ਚਿਰ ਜਿਹੜਾ ਤੁਹਾਡਾ ਸੀਜ਼ਨ ਰਹਿੰਦਾ ਵਾ?
ਸਾਲ ਦੇ ਵਿੱਚ ਸਾਡਾ ਚਾਰ ਮਹੀਨੇ ਵਿੱਚ ਸੀਜ਼ਨ ਰਹਿੰਦਾ ਬਸ, ਨਵੰਬਰ ਅਕਤੂਬਰ ਤੋਂ ਲੈ ਕੇ ਜਨਵਰੀ ਤੱਕ। ਤੇ ਉਸ ਤੋਂ ਬਾਅਦ ਫਿਰ ਸਾਡਾ ਕੰਮ ਸਲੋ ਹੋਣਾ ਸ਼ੁਰੂ ਹੋ ਜਾਂਦਾ ਮਾਰਚ ਅਪ੍ਰੈਲ ਵਿੱਚ, ਤੇ ਉਸ ਤੋਂ ਬਾਅਦ ਬਿਲਕੁਲ ਮੰਦਾ ਹੋ ਜਾਂਦਾ ਕੰਮ ਦਾ ਦੋ ਤਿੰਨ ਮਹੀਨੇ ਵਾਸਤੇ। ਸਮਝ ਲਓ ਕਿ ਹਰ ਸਾਲ ਦੇ ਵਿੱਚ ਸਿਰਫ ਸੱਤ ਮਹੀਨੇ, ਛੇ ਸੱਤ ਮਹੀਨੇ ਕੰਮ ਚੱਲਦਾ, ਜਿਸ 'ਚ ਅਸੀਂ ਆਪਣਾ ਆਪਣਾ ਸਾਰਾ, ਜਿਸ 'ਚ ਆਪਾਂ ਸਾਰੇ ਆਪਣੇ ਖਰਚੇ ਕੱਢਣੇ ਆ, ਬੱਚਿਆਂ ਦੇ ਖਰਚੇ ਵੀ ਕੱਢਣੇ ਆ, ਸਕੂਲਾਂ ਦੇ ਖਰਚੇ ਵੀ ਕੱਢਣੇ ਨੇ ਤੇ ਘਰ ਦੇ ਖਰਚੇ ਵੀ ਕੱਢਣੇ ਨੇ। ਤੇ ਜੇ ਕੰਮ ਚੱਲਦਾ ਰਹੇ ਤਾਂ ਬੈਟਰ ਰਹਿੰਦਾ ਵਾ, ਪਰ ਜਦੋਂ ਕੰਮ ਸਲੋ ਹੋ ਜਾਏ ਤੇ ਫਿਰ ਅਸੀਂ ਸਿਰਫ ਰੋਟੀ ਪੂਰੀ ਕਰ ਸਕਦੇ ਹਾਂ ਆਪਣੀ ਬਸ ਖਿੱਚ
ਭੈਣ ਜੀ ਨਾਲ ਗੱਲ ਕਰਦੇ ਹਾਂ। ਭੈਣੇ, ਜਦੋਂ ਪਤਾ ਲੱਗਾ ਚੀਜ਼ ਦਾ ਅੱਗ ਲੱਗ ਗਈ ਆ, ਤੁਹਾਡੇ ਤੇ ਕੀ ਬੀਤੀ, ਕਿਹੜੇ ਹਾਲਾਤਾਂ ਵਿੱਚ ਤੁਸੀਂ ਲੰਘੇ ਉਹ ਚੀਜ਼ ਤੇ?
ਇਸ ਚੀਜ਼ ਦਾ ਮੈਨੂੰ ਪਤਾ ਹੀ ਨਹੀਂ ਹੈਗਾ ਸੀ। ਜਦੋਂ ਮੈਂ ਰਾਤੀ ਨਾ ਉੱਠਦੀ ਨਾ ਤੇ ਸਾਨੂੰ ਪਤਾ ਹੀ ਨਹੀਂ ਲੱਗਣਾ ਸੀ ਕਿ ਅੱਗ ਲੱਗ ਚੁੱਕੀ ਹੈ। ਸਾਡਾ ਬੇਟਾ ਨਾ ਉੱਠਦਾ ਤੇ ਸਾਨੂੰ ਨਹੀਂ ਪਤਾ ਸੀ ਅਸੀਂ ਦੁਨੀਆ 'ਚ ਰਹਿਣਾ ਵੀ ਹੈ ਕਿ ਨਹੀਂ ਰਹਿਣਾ। ਇਹ ਚੀਜ਼ ਦਾ ਕਿਸੇ ਨੂੰ ਨਹੀਂ ਪਤਾ ਹੈਗੀ। ਕੀ ਪਤਾ ਸਾਡਾ ਤੇ ਕੁੰਡਾ ਵੀ ਬਈ ਨੀਚੇ ਲੱਗ- ਲੱਗੀ ਹੋਈ ਕੁੰਡੀ ਲੱਗੀ ਸੀ। ਗਲੀ ਵਾਲਿਆਂ ਨੇ ਬੜੀ ਹੈਲਪ ਕੀਤੀ ਸਾਡੀ। ਉਹਨਾਂ ਨੇ ਇੱਕ ਵਾਰੀ ਗੁ- ਕੁੰਡਾ ਧੱਕਾ ਲਗਾਇਆ ਗੇਟ ਨੂੰ, ਉਸੇ ਟਾਈਮ ਗੇਟ ਖੁੱਲ ਗਿਆ ਵਾ। ਗੇਟ ਅੰਦਰੋਂ ਬੰਦ ਸੀ ਤਾਂ ਵੀ ਗੇਟ ਖੁੱਲ ਗਿਆ। ਉਹਨਾਂ ਨੇ ਧੱਕਾ ਲਗਾਇਆ, ਸਾਰੇ ਫਟਾਫਟ ਭੱਜੇ, ਉਹਨਾਂ ਨੇ ਬੱਚੇ ਚੁੱਕੇ, ਬੱਚੇ ਚੁੱਕੇ ਸਾਰੇ ਬਾਹਰ ਨੂੰ ਭੱਜੇ ਤੇ ਮੈਂ ਇਹਨਾਂ ਦਾ ਸਮਾਨ ਨਿਕਾਲ ਰਹੀ ਸੀ। ਮੈਂ ਮੇਰਾ ਖੁਦ ਪੈਰ ਸੋਫੇ ਦੇ ਨਾਲ ਅੜ ਗਿਆ, ਮੈਂ ਡਿੱਗ ਗਈ ਉੱਥੇ। ਮੈਨੂੰ ਨਹੀਂ ਪਤਾ ਸੀ ਕਿ ਮੈਂ ਉੱਠ ਪਾਣਾ ਕਿ ਨਹੀਂ। ਮੇਰੇ ਹਸਬੰਡ ਨੇ ਮੈਨੂੰ ਚੁੱਕਿਆ, ਇਹਨਾਂ ਨੂੰ ਮੈਂ ਕਿਹਾ ਛੱਡ ਦੋ ਮੈਂ ਆਇਆ। ਕਹਿੰਦੇ ਨਹੀਂ, ਅੱਗ ਬਾਹਰ ਨੂੰ ਆ ਰਹੀ ਹੈ, ਤੂੰ ਆ ਅੰਦਰ, ਬਾਹਰ ਨੂੰ ਨਿਕਲ ਜਾ। ਮੈਂ ਕਿਹਾ ਨਹੀਂ, ਮੈंने ਨਹੀਂ ਨਿਕਲਣਾ। ਇਹਨਾਂ ਨੇ ਮੈਨੂੰ ਛੱਡਿਆ ਹੀ ਨਹੀਂ। ਪਤਾ ਨਹੀਂ ਕੀ ਹੋਣਾ ਸੀ, ਇਹ ਤਾਂ ਰੱਬ ਨੂੰ ਹੀ ਪਤਾ ਹੈ। ਕੀ ਪਤਾ ਅਸੀਂ ਦਿਨ ਦੇਖਣਾ ਹੀ ਨਹੀਂ ਸੀ, ਕੀ ਪਤਾ ਇਹ ਦੁਨੀਆ 'ਚ ਹੋਣਾ ਸਾਨੂੰ ਵੀ ਨਹੀਂ ਪਤਾ ਸੀ। ਅਸੀਂ ਮਰ ਗਏ ਹਾਂ, ਕਿੰਨੇ ਆਉਣਾ ਕਿੰਨੇ ਨਹੀਂ ਆਉਣਾ, ਠੀਕ ਹੈ ਨਾ। ਲੋਕੀ ਕਹਿਣਗੇ ਕਿ ਸਾਡਾ ਸਮਾਨ ਸੜ ਗਿਆ ਵਾ, ਸੂਟ ਸੜ ਗਏ ਆ, ਠੀਕ ਹੈ ਨਾ। ਜੇ ਕੱਲ੍ਹ ਨੂੰ ਅਸੀਂ ਰਵਾਂਗੇ ਨਹੀਂ ਤਾਂ ਉਹ ਕਿੱਥੋਂ ਲੈਣਗੇ ਸੂਟ?
ਠੀਕ ਹੈ ਨਾ? ਉਹ ਥੋੜ੍ਹੀ ਕਹਿਣਗੇ ਕਿ ਹਾਂ ਵੀ ਜਿਹੜਾ ਉਹਨਾਂ ਕਹਿਣਾ ਜਿਹੜਾ ਚਲੇ ਗਿਆ ਉਹਨੇ ਤਾਂ ਵਾਪਸ ਆਉਣਾ ਨਹੀਂ, ਨਾ ਸਾਡੇ ਸੂਟ ਆਉਣੇ ਵਾਪਸ, ਸਿਰਫ ਇੱਕ ਯਾਦਾਂ ਹੀ ਰਹਿ ਜਾਣੀਆਂ, ਔਰ ਕੁਛ ਨਹੀਂ ਰਹਿਣਾ। ਸਵੇਰੇ ਬਾਰਾਂ, ਰਾਤ ਨੂੰ ਬਾਰਾਂ ਵਜੇ ਤੋਂ ਲੈ ਕੇ ਵੀ ਤਾਂ ਕੰਮ ਕਰਦੇ ਨੇ, ਸਵੇਰੇ ਫਿਰ ਪੰਜ ਵਜੇ ਉੱਠ ਕੇ ਕਰ ਲੈਂਦੇ ਆ। ਇੰਨੇ ਸੈਕਰੀਫਾਈਸ ਕਰਦੇ ਆ, ਕੌਣ ਕਰਦਾ ਨਹੀਂ? ਠੰਡ ਵਿੱਚ ਕੋਈ ਵੀ ਨਹੀਂ ਕਰਦਾ ਹੈਗਾ। ਮੈਂ ਕਹਿੰਦੀ ਤੁਸੀਂ ਰੈਸਟ ਕਰੋ, ਕਹਿੰਦੇ ਨਹੀਂ, ਜੇ ਮੈਂ ਰੈਸਟ ਕਰਾਂ ਬੱਚਿਆਂ ਦਾ ਫਿਊਚਰ ਕਿੰਨੇ ਸੋਚਣਾ? ਪੇਰੈਂਟਸ ਹੀ ਸੋਚਦੇ ਆ। ਸਿਰਫ ਬੱਚਿਆਂ ਵਾਸਤੇ ਕਰਦੇ, ਆਪਣੀ ਫੈਮਿਲੀ ਵਾਸਤੇ ਕਰਦੇ, ਕੱਲ੍ਹ ਨੂੰ ਉਹਨਾਂ ਤੰਗੀ ਨਾ ਹੋਵੇ, ਕਿਸੇ ਦੇ ਅੱਗੇ ਹੱਥ ਨਾ ਫੈਲਾਉਣ।
ਪਰ ਮੈਨੂੰ ਇਹ ਦੱਸੋ ਵੀ ਜਿੰਨਾ ਨੁਕਸਾਨ ਹੋ ਗਿਆ, ਜਿੱਥੇ ਕਿ ਲੋਕਾਂ ਦੇ ਕਸਟਮਰ ਦੇ ਸੂਟ ਤੇ ਹੋਏ ਹੋਏ, ਅਸੀਂ ਦੇਖਿਆ ਤੁਹਾਡੀ ਅਲਮਾਰੀ ਵੀ, ਤੁਹਾਡਾ ਆਪਣੇ ਵੀ ਜਿਹੜੇ ਕੱਪੜੇ ਜਿਹੜੇ ਸੀ, ਭਾਈ ਦਾ ਕਹਿਣਾ ਵੀ ਪੈਸੇ ਸੀ ਚਾਰ, ਉਹ ਵੀ ਜਿਹੜੇ ਸੜ ਕੇ ਸਵਾਹ ਹੋ ਗਏ, ਸਭ ਕੁਝ ਖਤਮ ਹੋ ਗਿਆ ਵੀ।
ਇਸ ਬਾਰੇ ਤਾਂ ਮੈਨੂੰ ਵੀ ਨਹੀਂ ਪਤਾ ਸੀ ਕਿ ਅਲਮਾਰੀ ਅੰਦਰ ਜੋ ਜੋ ਸਮਾਨ ਪਿਆ ਸੜ ਵੀ ਜਾਏਗਾ। ਇਹ ਦਿਮਾਗ ਦੇ ਅੰਦਰ ਨਹੀਂ ਸੀ। ਉਹਨਾਂ ਨੇ ਜਦੋਂ ਲੋਕ ਤੋੜ ਦਿੱਤਾ, ਲੋਕ ਲੱਗਾ ਸੀ, ਲੋਕ ਹੀ ਤੋੜ ਦਿੱਤਾ ਉਹਨਾਂ ਨੇ ਕਿ ਅੰਦਰ ਦੇਖਣੇ ਕੀ ਹੈਗਾ ਵਾ। ਉਹਨਾਂ ਡੰਡੇ ਨਾਲ ਹੀ ਲਾਇਆ, ਸਾਰਾ ਤਹਿਸ ਨਹਿਸ ਹੋ ਗਈ ਗਈ ਅੰਦਰ ਅਲਮਾਰੀ, ਸਾਰਾ ਕੁਝ ਬਰਬਾਦ ਹੋ ਗਿਆ ਸੀ।
ਕੀ ਅਪੀਲ ਕੀ ਕਰਨਾ ਚਾਹੋਗੇ ਸਾਡੀ ਅ, ਲੋਕਾਂ ਨੂੰ, ਖਾਸ ਕਰਕੇ ਐਨ ਆਰ I ਵੀਰ ਨੇ, ਸਮਾਜ ਸੇਵੀ ਨੇ, ਕੀ ਆਪਣੇ ਵੱਲੋਂ ਅਪੀਲ ਕਰਨਾ ਚਾਹੋਗੇ, ਕਿਸੇ ਤਰ੍ਹਾਂ ਦੀ ਮਦਦ ਦੀ ਅਪੀਲ ਜਾਂ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਅਸੀਂ ਲੋਕਾਂ ਕੋਲ ਇਹ ਉਮੀਦ ਕਰਨਾ ਚਾਹਾਂਗੇ ਕਿ ਜੇ ਉਹ ਸਾਡੀ ਹੈਲਪ ਕਰ ਸਕਦੇ ਆ ਤਾਂ ਜਿੰਨੀ ਹੋ ਸਕਦੀ ਉਨੀ ਕਰਨ। ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਸਾਨੂੰ ਜ਼ਿਆਦਾ ਦਿਓ, ਜਿੰਨੀ ਉਨੀ ਹੁੰਦੀ ਉਨੀ ਕਰੋ, ਪਰ ਸਾਡੀ ਹੈਲਪ ਜ਼ਰੂਰ ਕਰੋ, ਕਿਉਂਕਿ ਸਾਨੂੰ ਘਾਟਾ ਬਹੁਤ ਹੋਇਆ, ਕਿਉਂਕਿ ਸਾਡੀ ਛੱਤ ਵੀ ਤਹਿਸ ਨਹਿਸ ਹੋ ਗਈ ਹੈ।
ਕੀ ਲੱਗਦਾ ਫਿਰ
ਇਕੱਲਾ ਬੰਦਾ ਇਨਸਾਨ ਹੈ, ਕਮਾਉਣ ਵਾਲਾ ਨਹੀਂ ਕਰ ਸਕਦਾ।
ਪੁੱਤ, ਜਦੋਂ ਪਤਾ ਲੱਗਾ ਤੁਹਾਨੂੰ ਇਸ ਚੀਜ਼ ਦਾ ਰਾਤ ਤੋਂ, ਕਿਸ ਤਰ੍ਹਾਂ ਫਿਰ ਆਪਣੀ ਜਾਨ ਬਚਾਈ ਸਾਰਿਆਂ ਨੇ, ਕਿਸ ਤਰ੍ਹਾਂ ਫੜਾ ਦਪੜੀ ਜਿਹੜਾ ਸਮਾਨ ਸੀ ਸਾਂਭਿਆ ਕਿ ਜਾਂ ਸਾਰਾ ਸਮਾਨ ਹੀ ਸੜ ਗਿਆ ਸੀ?
ਮੇਰੇ ਪਾਪਾ ਨੇ ਸਾਨੂੰ ਉਠਾਇਆ ਸੀ, ਅਸੀਂ ਸੁੱਤੇ ਹੋਏ ਸੀ। ਉਹਨਾਂ ਨੇ ਸਾਨੂੰ ਉਠਾ ਕੇ ਨੀਚੇ ਭੇਜਿਆ। ਅਸੀਂ ਨੀਚੇ ਜਾ ਕੇ ਆਵਾਜ਼ਾਂ ਮਾਰੀਆਂ ਕਿ ਆਪਣੇ ਭਰਾ ਨੂੰ, ਆਪਣੇ ਭਰਾ ਨੂੰ ਲੈ ਕੇ ਅਤੇ ਗੁਆਂਢੀਆਂ ਘਰ ਚਲੇ ਗਏ ਸੀ। ਬਾਅਦ 'ਚ ਆਪਾਂ ਘਰ ਨਹੀਂ ਹੈਗੇ ਸੀ। ਬਹੁਤ ਲੋਕਾਂ ਨੇ ਮਦਦ ਕੀਤੀ ਪਾਣੀ ਪਾਉਣ ਦੀ, ਪਰ ਅੱਗ ਵਗ ਵੱਧਦੀ ਜਾ ਰਹੀ ਸੀ, ਬੰਦ ਨਹੀਂ ਹੋ ਰਹੀ ਸੀ। ਪਾਣੀ ਬਹੁਤ ਪਾਉਣ ਦੀ ਕੋਸ਼ਿਸ਼ ਕੀਤੀ, ਆਪਣੇ ਆਪ ਨੂੰ ਬਚਾਇਆ। ਆਪਾਂ ਨੀਚੇ ਉਤਰੇ ਹਾਂ ਅਤੇ ਫਿਰ ਕੀਤਾ ਆਪਾਂ ਬਹੁਤ ਮੁਸ਼ਕਿਲ ਨਾਲ।
ਅ, ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿਓ ਜੇਕਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ।
ਪਚਾਨਵੇਂ ਸਤਾਰਾਂ ਤੀਹ ਤਰੇਹਠ ਜ਼ੀਰੋ ਪੰਜ,
ਹੂੰ ਜੇਕਰ ਫਿਰ ਬੋਲ ਦਿਓ।
ਪਚਾਨਵੇਂ ਸਤਾਰਾਂ ਤੀਹ ਤਰੇਹਠ ਜ਼ੀਰੋ ਪੰਜ।
ਐਡਰੈਸ ਕੀ ਹੈ ਤੁਹਾਡਾ?
ਗਰਵਾਲੀ ਗੇਟ, ਗਲੀ ਬ੍ਰਹਮਚਾਰੀਆਂ, ਹਾਊਸ ਨੰਬਰ ਬੀ ਆਰ ਬਾਈ ਬਟਾ ਸੱਤ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਗਰਵਾਲੀ ਗੇਟ, ਬ੍ਰਹਮਚਾਰੀਆਂ ਵਾਲੀ ਗਲੀ, ਜਿਹੜਾ ਵੀਰ ਨੇ ਆਪਣਾ ਐਡਰੈਸ ਦਿੱਤਾ ਗਿਆ ਵਾ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ ਭਾਈ, ਜੇਕਰ ਤੁਸੀਂ ਵੀ ਮਦਦ ਕਰ ਸਕਦੇ ਹੋ ਜੋ ਜ਼ਰੂਰ ਮਦਦ ਕਰਿਓ, ਤਿਲ ਫੁੱਲ ਜਿੰਨੀ ਮਦਦ ਕਰ ਸਕਦੇ ਹੋ ਜ਼ਰੂਰ ਕਰਿਓ, ਕਿਉਂਕਿ ਵੀਰ ਦਾ ਸਭ ਕੁਝ ਜਿਹੜਾ ਸੜ ਕੇ ਸਵਾਹ ਹੋ ਗਿਆ। ਇਹ ਜਿਹੜਾ ਮਕਾਨ ਆ ਇਹ ਖਾਨਦਾਨੀ ਆ, ਇਹਨਾਂ ਨੇ ਪਿਤਾ ਨੇ ਬਣਾ ਕੇ ਦਿੱਤਾ ਸੀ, ਪਰ ਅਸੀਂ ਦੇਖਿਆ ਛੱਤਾਂ ਤੱਕ ਜਿਹੜੀਆਂ ਨੇ ਉਹ ਵੀ ਤ- ਖਤਮ ਹੋ ਗਈਆਂ ਨੇ। ਛੱਤਾਂ ਪਤਾ ਨਹੀਂ ਕਿਹੜੇ ਵੇਲੇ ਡਿੱਗ ਡਿੱਗ ਸਕਦੀਆਂ ਨੇ। ਪਰ ਅਸੀਂ ਗਵਾਂਢੀਆਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਗਵਾਂਢੀਆਂ ਨੇ ਬੜੀ ਮਦਦ ਕਰਕੇ ਇਹਨਾਂ ਦੀ ਅੱਗ ਬੁਝਾਉਣ ਦੇ ਵਿੱਚ ਮਦਦ ਕੀਤੀ ਆ। ਹਮੇਸ਼ਾ ਅਸੀਂ ਕਹਿੰਦੇ ਆ ਵੀ ਰਿਸ਼ਤੇਦਾਰ ਭੈਣ ਭਰਾ ਬਾਅਦ ਵਿੱਚ ਆਉਂਦੇ ਨੇ, ਪਹਿਲਾਂ ਗਵਾਂਢੀ ਮਦਦ ਕਰਦੇ ਨੇ। ਇਸ ਕਰਕੇ ਹਮੇਸ਼ਾ ਆਪਣੇ ਆਂਢ ਗੁਆਂਢ ਨਾਲ ਜ਼ਰੂਰ ਬਣਾ ਕੇ ਰੱਖਣੀ ਚਾਹੀਦੀ ਆ। ਇੱਕ ਭੈਣ ਵੀ ਜਿਹੜੀ ਆਈ ਨੇ ਰਿਸ਼ਤੇਦਾਰ, ਉਹਨਾਂ ਨਾਲ ਗੱਲਬਾਤ ਕਰਦੇ ਆ। ਭੈਣੇ, ਤੁਹਾਡਾ ਕੀ ਨਾਂ ਹੈ?
ਰਾਤੀ ਇੱਕ ਇੱਕ ਵਜੇ ਤੱਕ ਕੰਮ ਕਰਦੇ ਸੀ। ਬੱਚੇ ਆ ਕੇ ਦੱਸਦੇ ਵੀ ਪਾਪਾ ਇੱਕ ਵਜੇ ਤੱਕ ਕੰਮ ਕਰਦੇ, ਸਵੇਰੇ ਵੀ ਉੱਠ ਕੇ ਕਰਦੇ ਨੇ। ਮਿਹਨਤੀ ਬੰਦੇ ਹੈਗੇ ਨੇ, ਬੱਚਿਆਂ ਵਾਸਤੇ ਬਹੁਤ ਕੁਛ ਕਰਦੇ ਨੇ ਆਪਣੇ, ਕਿ ਬੱਚੇ ਮੇਰੇ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ।
ਬਸ ਜ਼ਿਆਦਾ ਮੇਰੇ ਕੋਲ ਜ਼ਿਆਦਾ ਨਹੀਂ ਬੋਲਿਆ ਜਾਣਾ।
ਤੁਹਾਨੂੰ ਭੈਣ ਜੀ ਕਦੋਂ ਪਤਾ ਲੱਗਾ ਜਾਂ ਕਦੋਂ ਤੁਹਾਨੂੰ ਫੋਨ ਆਇਆ ਵੀ ਘਰੇ ਅੱਗ ਲੱਗ ਗਈ ਆ, ਘਰ ਦਾ ਸਮਾਨ ਤੱਕ, ਕੱਪੜੇ ਜਿਹੜੇ ਸੀ ਸਭ ਕੁਝ ਸੁਆਹ ਹੋ ਗਿਆ ਵਾ?
ਮੈਨੂੰ ਤਾਂ ਦੁਪਹਿਰੇ ਪਤਾ ਲੱਗਾ, ਮੇਰੇ ਹਸਬੈਂਡ ਦਾ ਫੋਨ ਆਇਆ, ਕਹਿੰਦੇ ਐਸਾ ਐਸਾ ਮੈਂ ਮਾਰਕੀਟ 'ਚ ਮੈਨੂੰ ਪਤਾ ਲੱਗਾ ਕਿ ਨਾ ਵੀ ਸਾਡੀ ਬੇਟੀ ਦੀਪਿਕਾ ਦੇ ਘਰ ਅੱਗ ਲੱਗ ਗਈ ਹੈ। ਮੈਂ ਫਿਰ ਆਪਣੀ ਜਠਾਣੀ ਨੂੰ ਕਿਹਾ, ਮੈਂ ਕਿਹਾ ਇਸ ਤਰ੍ਹਾਂ ਦੀਦੀ ਉਹਨਾਂ ਘਰ ਅੱਗ ਲੱਗੀ ਹੈ। ਤੇ ਅਸੀਂ ਫਿਰ ਉਸ ਤੋਂ ਬਾਅਦ ਸੁਣਨ ਤੋਂ ਬਾਅਦ ਅਸੀਂ ਦੋਨੋਂ ਦੋਨੋਂ ਦਰਾਣੀ ਜਠਾਣੀ ਦੋਨੋਂ ਇੱਥੇ ਆਏ। ਕਲੇਜਾ ਮੂੰਹ ਨੂੰ ਆਉਂਦਾ ਪਿਆ, ਸਾਡੇ ਬੱਚਿਆਂ ਨੂੰ ਕੁਛ ਹੋ ਜਾਂਦਾ ਤੇ ਅਸੀਂ ਕੀ ਲੈ ਲੈਣਾ ਸੀ? ਸਾਡੇ ਤੇ ਬੱਚੇ ਹੀ ਹੈਗੇ ਨੇ, ਸਾਡੇ ਬੱਚੇ ਹੀ ਹੈਗੇ ਨੇ ਵੀ। ਆਪਣੇ ਬੱਚਿਆਂ ਨੂੰ ਅਸੀਂ ਆਪਣੇ ਬੱਚਿਆਂ ਵਾਂਗ ਨਹੀਂ ਸਮਝਦੇ ਅੱਜ ਤੱਕ। ਐ ਤੇ ਹੁਣ ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਹਿੰਮਤ ਦੇਵੇ, ਇਹਨਾਂ ਨੂੰ ਖੜੇ ਰੱਖੇ ਤਾਂ ਕਿ ਦੁਬਾਰਾ ਮਿਹਨਤ ਕਰ ਸਕਣ।
ਤੇ ਵੀਰ ਨੇ ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿੱਤਾ ਗਿਆ ਵਾ, ਬਾਈ ਮਦਦ ਜ਼ਰੂਰ ਕਰਿਓ, ਕਿਉਂਕਿ ਧੀ ਦੇ ਅੱਖਾਂ ਵਿੱਚੋਂ ਹੰਝੂ ਨਹੀਂ ਦੇਖੇ ਜਾ ਰਹੇ। ਇਹ ਧੀ ਆਪਣੇ ਪਿਤਾ ਦਾ ਦੁੱਖ ਸਮਝਦੀ ਆ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ ਪਰਿਵਾਰ ਦੇ, ਤੁਸੀਂ ਦੇਖ ਸਕਦੇ ਹੋ ਅੱਖ- ਅੱਖਾਂ ਵਿੱਚੋਂ ਹੰਝੂ ਨੇ ਤੇ ਰੋ ਰੋ ਕੇ ਕਿਤੇ ਕਹਿੰਦੇ ਮਦਦ ਵਾਸਤੇ ਵੀ ਅਪੀਲ ਜ਼ਰੂਰ ਕਰਾਂਗੇ। ਬੇਟਾ, ਕੋਈ ਦਾਨੀ ਸੱਜਣਾ ਨੂੰ ਮਦਦ ਵਾਸਤੇ ਕੁਝ ਕਹੋਗੇ ਆਪਣੇ ਵੱਲੋਂ?
ਹਾਂਜੀ, ਜਿੰਨਾ ਹੋ ਸਕਦਾ ਸਾਡੇ ਵਾਸਤੇ ਕਰੋ। ਮੇਰੇ ਪਾਪਾ ਬਹੁਤ ਮਿਹਨਤ ਕਰਦੇ ਸਾਡੇ ਵਾਸਤੇ, ਸਾਡੇ ਪੜ੍ਹਾਈ ਵਾਸਤੇ ਬਹੁਤ ਮਿਹਨਤ ਕਰਦੇ ਕਿ ਆਪਾਂ ਆਪਣੇ ਆਪ ਪੈਰਾਂ 'ਤੇ ਸਟੈਂਡ ਹੋ ਜਾਈਏ।
ਹੁਣ ਸਾਡੀ ਵੀ ਹੱਥ ਜੋੜ ਕੇ ਅਪੀਲ ਆ ਦਾਨੀ ਸੱਜਣਾ ਨੂੰ ਜਿਹੜੇ ਕਿ ਦੇਸਾਂ ਵਿਦੇਸ਼ਾਂ 'ਚ ਵਸਦੇ ਨੇ, ਬਾਈ ਇਹਨਾਂ ਪਰਿਵਾਰ ਦੀ ਮਦਦ ਜ਼ਰੂਰ ਕਰਿਓ। ਤੁਸੀਂ ਇੰਨਾ ਮਦਦ ਕਰਦੇ ਹੋ, ਇੰਨਾ ਕਿਸੇ ਦੀ ਬਾਂਹ ਫੜਦੇ ਹੋ, ਪਰ ਅੱਜ ਇਸ ਲੋੜਵੰਦ ਪਰਿਵਾਰ ਦੀ ਜ਼ਰੂਰ ਮਦਦ ਕਰਿਓ। ਅਸੀਂ ਹਮੇਸ਼ਾ ਤੁਹਾਡੇ ਅਗਾੜੀ ਅਰਜ਼ ਕਰਦੇ ਹਾਂ, ਇਸ ਤਰ੍ਹਾਂ ਦੇ ਲੋੜਵੰਦ ਪਰਿਵਾਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਹਾਂ, ਕਿ ਜਿਹੜੇ ਬਿਲਕੁਲ ਹੀ ਬੜੇ ਜ਼ਰੂਰਤ ਵਾਲੇ ਹੁੰਦੇ ਨੇ। ਇਸ ਕਰਕੇ ਸਾਡੀ ਦਲਾ ਦਾਨੀ ਸੱਜਣਾ ਨੂੰ ਅਪੀਲ ਆ, ਭਾਈ ਵੱਧ ਚੜ੍ਹ ਕੇ ਜਿੰਨੀ ਮਦਦ ਕਰ ਸਕਦੇ ਹੋ ਜ਼ਰੂਰ ਕਰਿਓ। ਤੁਹਾਨੂੰ ਮੋਬਾਈਲ ਨੰਬਰ ਵੀ ਸਾਂਝਾ ਕਰ ਦਿੱਤਾ ਗਿਆ ਪਰਿਵਾਰ ਦਾ, ਤੁਹਾਨੂੰ ਐਡਰੈਸ ਵੀ ਸਾਂਝਾ ਕਰ ਦਿੱਤਾ ਗਿਆ ਵਾ। ਅਜੇ ਕੁਮਾਰ ਇੱਕ ਵਾਰੀ ਫਿਰ ਤੋਂ ਉੱਠ ਸਕੇ ਤੇ ਤਾਂ ਜੋ ਕਿ ਆਪਣੇ ਬੱਚਿਆਂ ਦੀ, ਆਪਣੇ ਬੱਚੇ ਦੀ ਪਾਲਣ ਪੋਸ਼ਣ ਕਰ ਸਕੇ ਅਤੇ ਰੋਜੀ ਰੋਟੀ ਫਿਰ ਕਮਾ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।